ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਸੁੰਨੜ ਕਲਾਂ ਵਿਖੇ ਸਾਡੇ ਵੀਰ NRI ਆਏ ਆ ਸਲਿੰਦਰ ਸਿੰਘ ਲੱਖੋ ਬਾਹਰੋਂ, ਤੇ ਨਾਲ ਸਾਡੇ ਬੈਠੇ ਅਮਰਜੀਤ ਸਿੰਘ ਲੰਬੜਦਾਰ ਪਿੰਡ ਦੇ, ਤੇ ਨਾਲ ਬੈਠੇ ਸਾਡੇ ਰਜੀਵ ਜੋਸ਼ੀ ਜੀ ਮੈਂਬਰ ਪੰਚਾਇਤ, ਤੇ ਬਿੱਟੂ ਖੋਸਲਾ ਜੀ ਜੈ ਮਾਤਾ ਸੈਲਾਣੀ ਦੇ ਵਾਈਸ ਪ੍ਰਧਾਨ। ਅੱਜ ਅਸੀਂ ਇਹਨਾਂ ਨਾਲ ਗੱਲਬਾਤ ਕਰਨੀ ਆ ਵੀ ਪਿੰਡ ਵਿੱਚ ਪਿਛਲੇ ਡੇਢ ਕੁ ਸਾਲ ਤੋਂ ਸਾਡੇ NRI ਵੀਰ ਪਿੰਡ ਨੂੰ ਬਹੁਤ ਸੋਹਣਾ ਬਣਾਉਣ 'ਚ ਉਪਰਾਲਾ ਕਰ ਰਹੇ ਆ। ਤੇ ਸਵਾਗਤ ਕਰਦੇ ਆ ਅਸੀਂ ਅੱਜ ਸਲਿੰਦਰ ਸਿੰਘ ਲੱਖੋ ਜੀ ਦਾ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ ਜੀ?
ਜੀ, ਵਧੀਆ।
ਇਹਨਾਂ ਦੇ ਸੰਸਥਾ ਬਣਾਈ ਹੈ ਜੀ ਗ੍ਰੀਨ ਐਂਡ ਕਲੀਨ। ਜਿੰਨੇ NRI ਬਾਹਰ ਬੈਠੇ ਹੋਏ ਆ, ਉਹ ਸਹਿਯੋਗ ਕਰਕੇ ਤੇ ਪਿੰਡ ਨੂੰ ਸਾਫ਼ ਸੁਥਰਾ ਬਣਾਉਣਾ ਚਾਹੁੰਦੇ ਆ।
ਜੀ।
ਤੇ ਦੱਸੋ ਜੀ ਲੱਖੋ ਭਾਜੀ ਵੀ ਤੁਹਾਡੇ ਕੀ ਕੀ ਤੁਸੀਂ ਕਰਨਾ ਚਾਹੁੰਦੇ ਆ ਪਿੰਡ ਵਿੱਚ, ਕੀ ਉਪਰਾਲੇ ਤੁਹਾਡੇ?
ਸਭ ਤੋਂ ਪਹਿਲਾਂ ਅਸੀਂ ਤਾਂ ਬੂਟਿਆਂ ਦਾ ਕੀਤਾ ਸਟਾਰਟ।
ਠੀਕ ਹੈ ਜੀ।
ਬਈ ਬੂਟੇ ਸੋਹਣੇ ਲੱਗਣ।
ਠੀਕ ਹੈ ਜੀ, ਠੀਕ ਹੈ।
ਫੇਰ ਲਾਈਟਾਂ ਵਾਲਾ ਜੋ ਉਪਰਾਲਾ ਚੱਕਿਆ ਸੀਗਾ ਕਿ ਉਹਦਾ ਅਮਰੀਕ ਸਿੰਘ ਆਇਆ ਸੀ, ਉਹਨੇ ਲਾਈਟਾਂ ਲਵਾਈਆਂ। ਉਹ ਕੰਮ।
ਜਿਹੜੇ ਤੁਸੀਂ ਬੂਟੇ ਲਵਾਏ ਆ ਬੂਟੇ ਪਿੰਡ ਵਿੱਚ ਤੁਸੀਂ ਕਿਹੜੇ ਬੂਟੇ ਲਵਾਏ ਸੀਗੇ ਜੀ?
ਜੀ। ਅਸੀਂ ਖਜੂਰਾਂ ਲਵਾਈਆਂ ਸੀ।
ਕਿੰਨੀਆਂ ਖਜੂਰਾਂ ਲਵਾਈਆਂ ਜੀ, ਪਤਾ ਕੁਛ?
ਕੋਈ ਗਿਣਤੀ ਸੀਗੀਆਂ 15 ਕੁ ਦੇ ਲਾਗੇ ਸਾਗੇ, 20, 15 ਤੋਂ 20 ਦੇ ਵਿੱਚ।
15-20 ਖਜੂਰਾਂ ਲਵਾਈਆਂ ਇੱਧਰ ਆਦੇ ਕਾਲੀ ਵਾਲੀ ਸਾਈਡ ਤੋਂ ਤੇ ਆਪਣੇ ਇੱਥੇ ਪਾਸੇ ਸ਼ਹੀਦਾਂ ਵਾਲੇ ਪਾਸੇ ਵੱਲ।
ਜੀ, ਸੀਗੀਆਂ। ਜੀ। ਹਾਂਜੀ, ਜੀ, ਜੀ, ਜੀ।
ਠੀਕ। ਤੇ ਹੋਰ?
ਤੇ ਹੁਣ ਫੇਰ ਨੈਕਸਟ ਦੇਖਦੇ ਆ, ਜਦੋਂ ਇਹਨਾਂ ਦਾ ਟਾਈਮ ਆਇਆ ਤਾਂ ਹੋਰ ਵੀ ਲਾਵਾਂਗੇ। ਅਸੀਂ ਚਾਹੁੰਦੇ ਆ ਵੀ ਜਿੰਨੇ ਸਾਡੇ ਬਾਹਰ ਭਰਾ ਗਏ ਆ, ਜਾਂ ਪਹਿਲਾਂ ਦੇ ਗਏ ਆ ਜਾਂ ਹੁਣ ਵੀ ਗਏ ਆ ਨਾ, ਕੁਛ ਤਾਂ ਲੋਕ ਸਹਿਯੋਗ ਕਰਦੇ ਆ, ਕੁਛ ਥੋੜਾ ਅਧੂਰਾ ਵੀ ਛੱਡ ਦਿੰਦੇ ਆ ਵਿੱਚੇ ਕਹਿ ਕੇ। ਅਸੀਂ ਚਾਹੁੰਦੇ ਆ ਵੀ ਜਿੰਨੇ ਬਾਹਰੋਂ ਆਉਂਦੇ ਆ, ਥੋੜਾ ਥੋੜਾ ਜਿਹਾ ਵੀ ਕਰੀਏ ਤਾਂ ਆਪਾਂ ਪਿੰਡ ਦਾ ਆਪਣਾ, ਸਾਡਾ ਆਪਣਾ ਪਿੰਡ ਆ। ਹੋਰ ਲਾਗੇ ਲਾਗੇ ਪਿੰਡਾਂ ਦਾ ਆਪਾਂ ਦੇਖਦੇ ਆ, ਵੀਡੀਓ ਪਾਉਂਦੀਆਂ ਆ, ਕਿੰਨਾ ਸਾਫ਼ ਸੁਥਰਾ, ਕਿੰਨਾ ਸੋਹਣਾ ਬਣਦਾ ਆ। ਸਾਡੀ ਇਹ ਸੋਚ ਆ ਵੀ ਇਦੂੰ ਵੀ ਵਧੀਆ, ਹੋਰ ਵੀ ਵਧੀਆ ਕਰੀਏ।
ਵੀ ਪਿੰਡ ਨੂੰ ਆਪਾਂ ਸਾਫ਼ ਸੁਥਰਾ ਰੱਖਣਾ।
ਸਾਫ਼ ਸੁਥਰਾ ਰੱਖੀਏ, ਸਾਡਾ ਪਿੰਡ ਸੋਹਣਾ ਹੋਵੇ। ਮੈਨੂੰ ਹੁਣ 3-4 ਦਿਨ ਹੋ ਗਏ ਲਗਾਤਾਰ ਸਾਡੇ ਬੋਹੜ ਆ ਪੁਰਾਣਾ, ਬਹੁਤ ਯਾਦਗਾਰ ਆ।
ਹਾਈ ਸਕੂਲ ਦੇ ਵਿੱਚ ਬਣਿਆ, 150 ਸਾਲ ਪੁਰਾਣਾ ਬੋਹੜ ਆ।
ਜੀ। ਉਹਦੇ ਲਈ ਮੈਂ ਪਾਈਪ ਦਾ ਪਾਣੀ ਦਾ ਵੀ ਬੰਦੋਬਸਤ ਕੀਤਾ।
ਠੀਕ।
ਤੇ ਹੁਣ ਮੈਂ ਸੋਚਦਾ ਪਿਆ ਵੀ ਉਹ ਕਿਸੇ ਨਾ ਕਿਸੇ ਤਰ੍ਹਾਂ ਉਹ ਸੰਭਾਲ ਹੋਵੇ ਤਾਂ ਹੋਰ ਲੌਂਗ ਟਾਈਮ ਲਈ ਉਹ ਬਚ ਸਕੇ।
ਠੀਕ ਹੈ।
ਤੇ ਹੁਣ ਸਪਰੇਅ ਦਾ ਆਇਆ, ਉਹਦਾ ਵੀ ਅਸੀਂ ਸਪਰੇਅ ਕਰਾਉਣੀ ਚਾਹੁੰਦੇ ਹਾਂ ਉੱਤੇ ਵੀ ਉਹ ਬਚਿਆ ਰਹੇ। ਸਾਡੀ ਸੋਚ ਇਹੀ ਆ ਵੀ ਜਿਹੜੀਆਂ ਪੁਰਾਣੀਆਂ ਚੀਜ਼ਾਂ ਬਣੀਆਂ ਆ,
ਵੀ ਵਿਰਸਾ ਆਪਣਾ
ਹਾਂ, ਉਹ ਸਾਂਭਿਆ ਰਵੇ, ਹਨਾ।
ਤੇ ਇੱਕ ਜੀ ਪਿੱਛੇ ਜਿਹੇ ਸ਼ਾਇਦ ਤੁਸੀਂ ਆਏ ਸੀਗੇ ਤੇ ਹਾਈ ਸਕੂਲ ਨੂੰ ਬੱਚਿਆਂ ਦੇ ਦਿੱਕਤ ਸੀ, ਉਹਦੇ ਵੀ ਤੁਸੀਂ।
ਉਹ ਇਦਾਂ ਹੋਈ ਸੀ, ਅਸੀਂ ਉਧਰ ਗਏ ਸੀਗੇ ਬੂਟਿਆਂ ਵਾਲੇ ਗਰਾਊਂਡ ਦਾ ਦੇਖਣ, ਤੇ ਆਪਣੇ ਹੈਡਮਾਸਟਰ ਸੀਗਾ, ਸ਼ਾਇਦ ਬਡਾਲੇ ਤੋਂ ਸੀਗਾ ਜੀ, ਜੀ।
ਸੰਜੀਵ ਗੰਡਾ।
ਤੇ ਉਹ ਸਾਡੇ ਨਾਲ ਜ਼ਿਕਰ ਕੀਤਾ ਸੀਗਾ ਬਈ ਸਾਡਾ ਉਹ ਇੱਥੇ ਬੱਚੇ ਘਟਦੇ ਜਾਂਦੇ ਸਾਡੇ ਸਕੂਲ ਦੇ। ਦੇਖੋ ਕਿੱਡੀ ਵੱਡੀ ਉਹ ਬਿਲਡਿੰਗ ਆ, ਜਦੋਂ ਬਣਾਈ ਹੋਊਗੀ, ਬਾਹਰੋਂ ਪੈਸਾ ਇਕੱਠਾ ਕਰਕੇ ਉਹ ਬਣਾਇਆ ਆ। ਜਦ ਸਾਡਾ ਸਕੂਲ ਬੰਦ ਹੋ ਗਿਆ, ਉਹ ਬਿਲਡਿੰਗ ਦਾ ਕੀ ਫਾਇਦਾ ਹੋਇਆ ਬਣੀ? ਠੀਕ ਜੀ। ਤੇ ਉਹ ਸਾਨੂੰ ਇਹ ਗੱਲ ਕਹੀ ਸੀ ਵੀ ਇਹਨੂੰ ਕੁਛ ਨਾ ਕੁਛ ਸਹੂਲਤ ਹੋਵੇ ਤਾਂ ਆਪਾਂ ਉਹ ਬੱਚੇ ਬਾਹਰਲੇ ਪਿੰਡਾਂ ਦੇ ਲਾਗੇ ਲਾਗੇ ਜਿਹੜੇ ਆਪਣੇ ਪਿੰਡ ਪਹਿਲਾਂ ਵੀ ਆਉਂਦੇ ਸੀਗੇ ਵੀ ਆ ਸਕਣ, ਕਿਉਂਕਿ ਹੋਰਲੇ ਸਕੂਲ ਤੁਰ ਕੇ ਪੈਣਾ, ਨਾਲੇ ਲਾਗਲੇ ਜਿਹੜੇ ਹੋਰ ਸਕੂਲ ਆ, ਉਹਨਾਂ ਨੇ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਆ, ਬੱਸਾਂ ਆਉਂਦੀਆਂ ਆ, ਆਟੋ ਆਉਂਦੇ ਆ, ਥ੍ਰੀ ਵੀਲਰ ਜਿਹੜੇ ਹੁਣ ਨਵੇਂ ਚੱਲੇ ਆ।
ਬੱਚਿਆਂ ਨੂੰ ਤੁਰ ਕੇ ਆਉਣਾ ਯਾਨੀ ਤੁਹਾਡੇ ਵੱਲੋਂ ਸਕੂਲ ਨੂੰ ਭੇਂਟ ਕੀਤੀ ਸੀ ਗ੍ਰੀਨ ਐਂਡ ਕਲੀਨ ਸੰਸਥਾ ਵੱਲੋਂ।
ਜੀ।
ਬੱਚਿਆਂ ਨੂੰ ਤੁਸੀਂ ਬੈਟਰੀ ਵਾਲੀ ਆਟੋ ਲੈ ਕੇ ਦਿੱਤੀ ਸੀ ਵੀ ਬੱਚੇ ਤੁਰ ਕੇ ਨਾ ਆਉਣ, ਆਟੋ 'ਚ ਬੈਠ ਕੇ ਆਉਣ।
ਜੀ। ਜੀ, ਉਹ ਸਾਡਾ ਜਾਣੀ ਕਿ ਹੋਰ ਜ਼ਿਆਦਾ ਬੂਟੇ ਲਾਉਣ ਦਾ ਉਹ ਟਾਰਗੇਟ ਸੀਗਾ, ਫਿਰ ਅਸੀਂ ਉਹ ਪੈਸੇ ਜਿਹੜੇ ਸੀਗੇ ਇੱਧਰ ਐਡਜਸਟ ਕਰਤੇ, ਕਿਉਂਕਿ ਉਹ ਬਹੁਤ ਜ਼ਰੂਰੀ ਸੀ। ਹੁਣ ਮੈਂ ਜਾ ਕੇ ਆਇਆ ਇੱਕ ਦਿਨ ਤਾਂ 30 ਬੱਚੇ ਉਸ ਸਕੂਲ ਵਧ ਗਏ ਆ ਨਾ, ਤੇ ਕਿੰਨਾ ਸੋਹਣਾ ਲੱਗਦਾ ਹੈ ਨਾ।
ਬਹੁਤ ਵਧੀਆ ਜੀ।
ਹਜੇ ਵੀ ਅਸੀਂ ਸੋਚਦੇ ਹਾਂ ਸਕੂਲੇ ਜਿੱਦਾਂ ਟੀਚਰ ਕੋਈ ਵੱਖਰਾ ਪੀਰੀਅਡ ਲੱਗੇ ਬੱਚਿਆਂ ਦਾ, ਬਈ ਕੋਈ ਕੰਪਿਊਟਰ ਦਾ ਜਾਂ ਹੋਰ ਕੋਈ ਨਾ ਕੋਈ ਹੋਵੇ, ਤਾਂ ਬੱਚੇ ਜਿਹੜੇ ਹੋਰ ਵਧਣਗੇ, ਸਾਡਾ ਸਕੂਲ ਜਿਹੜਾ ਉਹ ਚੱਲਦਾ ਰਹੇ।
ਚਲੋ ਜੀ, ਇੱਕ ਮੈਂ ਤੁਹਾਨੂੰ ਛੋਟੀ ਜਿਹੀ ਬੇਨਤੀ ਹੋਰ ਕਰਦਾ, ਤੁਸੀਂ ਜਿੱਥੇ ਐਡੇ ਉਪਰਾਲੇ ਕੀਤੇ ਆ, ਆਪਾਂ ਕੰਪਿਊਟਰ ਦੀ ਗੱਲ ਹੋਈ ਆ।
ਜੀ।
ਆਪਣੇ ਹਾਈ ਸਕੂਲ ਵਿੱਚ 50 ਕੁ ਕੰਪਿਊਟਰ ਪਏ ਆ, ਸ਼ਾਇਦ ਉਹ ਖਰਾਬ ਹੀ ਪਏ ਆ। ਸਾਡੇ ਤੁਹਾਡੇ ਜਰੀਏ ਅਸੀਂ NRI ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਜਿਹੜੇ ਕੰਪਿਊਟਰ ਆ ਸਹੀ ਕਰਾ ਕੇ ਬੱਚਿਆਂ ਨੂੰ ਸੌਂਪੇ ਜਾਣ।
ਜੀ।
ਤੇ ਬੱਚੇ ਉਹਨਾਂ ਨੂੰ ਕੰਪਿਊਟਰ ਸਿੱਖ ਕੇ ਤਰੱਕੀ ਕਰ ਸਕਣ।
ਠੀਕ ਹੈ ਜੀ।
ਹਾਂਜੀ, ਹੋਰ ਦੱਸੋ ਜੀ ਕੁਛ।
ਹੋਰ ਤਾਂ ਇਹੀ ਆ ਵੀ ਜਿੰਨਾ ਵੀ ਆਪਣੇ ਪਿੰਡ ਵਾਲਿਆਂ ਨੂੰ ਵੀ ਅਸੀਂ ਤਾਂ ਬੇਨਤੀ ਕਰਦੇ ਹਾਂ, ਜਿਹੜੇ ਇੱਥੇ ਰਹਿੰਦੇ ਇਹਨਾਂ ਦੀ ਵੀ ਬੇਨਤੀ ਕਰਦੇ ਆ ਵੀ ਥੋੜਾ ਜਿਹਾ ਪਿੰਡ ਵੱਲ ਨੂੰ ਤੁਸੀਂ ਝੁਕਾਅ, ਆਪਣੇ ਕੰਮ ਤਾਂ ਸਾਰੇ ਹੀ ਕਰਦੇ ਆ ਹਨਾ, ਥੋੜਾ ਥੋੜਾ ਪਿੰਡ ਦੇ ਥੋੜਾ ਜਿਹਾ ਵੀ ਟਾਈਮ ਕੱਢਣ ਤਾਂ ਬਹੁਤ ਵਧੀਆ ਹੋ ਸਕਦਾ। ਹੁਣ ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ, ਬਾਹਰ ਜਾਂਦੇ ਆਪਾਂ ਹਨਾ, ਛੋਟਾ ਵੀ ਕਾਗਜ਼ ਪਿਆ ਹੁੰਦਾ, ਉਹਨੂੰ ਡਸਟਬਿਨ 'ਚ ਪਾਈਦਾ ਆ। ਗਏ ਅਸੀਂ ਵੀ ਇੱਥੋਂ ਹੀ ਆ ਹਨਾ, ਤੇ ਉਹ ਜਿਹੜੇ ਇੱਥੋਂ ਚਲੇ ਜਾਂਦੇ ਆ, ਉੱਥੇ ਜਾ ਕੇ ਉਹ ਕੰਮ ਕਰ ਲੈਂਦੇ ਆ। ਤੇ ਇੱਥੇ ਤੁਸੀਂ ਸੜਕ ਤੇ ਦੇਖ ਲਓ, ਦੋ ਵਾਰੀ ਮੈਂ ਉਹ ਕੂੜਾ ਚੁਕਾ ਹਟਿਆ, ਉੱਥੇ ਲਿਫਾਫੇ ਉੱਦਾਂ ਹੀ ਪਏ ਆ।
ਤੇ ਕਹਿਣ ਦਾ ਵਾ ਸਫਾਈ ਜ਼ਰੂਰੀ ਹੈ ਵੀ।
ਸਫਾਈ ਬਹੁਤ ਜ਼ਰੂਰੀ ਹੈ। ਜੇ ਹਰ ਬੰਦਾ ਆਪਣੇ ਆਪ ਜੋਗੀ ਵੀ ਕਰ ਲਵੇ ਤਾਂ ਇੰਨਾ ਹੋ ਹੀ ਨਹੀਂ ਸਕਦਾ ਹਨਾ।
ਤੇ ਪਿੱਛੇ ਜਿਹੇ ਇੱਕ ਜੀ ਆਪਣੇ ਅਮਰੀਕ ਸਿੰਘ ਮੀਕਾ ਵੀ ਤੁਹਾਡੇ ਸਾਥੀ ਆ, ਤੁਹਾਡੀ ਸੰਸਥਾ ਦੇ ਮੈਂਬਰ, ਉਹ ਵੀ ਆਏ ਆ, ਲਾਈਟਾਂ ਲਵਾ ਕੇ ਗਏ, ਪਿੰਡ ਦੇ ਵਿੱਚ ਹਨੇਰਾ ਸੀਗਾ।
ਜੀ, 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 ਜੀ। ਹਾਂਜੀ, ਹਾਂਜੀ, ਹਾਂਜੀ।
ਤੇ ਉਹ ਵੀ ਲਾਈਟਾਂ, ਉਹ ਵੀ ਤੁਹਾਡੇ
ਹਾਂਜੀ, ਸਾਡੀ ਜਿਹੜੀ ਉਹ ਹੈਗਾ ਗਰੁੱਪ ਬਣਿਆ ਨਾ, ਉਹਦੇ ਨਾਲ ਅਟੈਚ ਆ, ਤਾਂ ਉਹ ਆਏ ਸੀਗੇ ਤੇ ਉਹਨੀ ਆ ਲਾਈਟਾਂ ਦਾ ਕਰਕੇ ਗਏ ਆ।
ਮਿਹਨਤ ਕਰਕੇ ਗਏ ਦਿਨ ਰਾਤ ਇੱਕ ਕਰਕੇ ਸੇਵਾ ਕੀਤੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ। ਸਾਡੇ ਭਰਾ ਹੋਰ ਜਿਹੜੇ ਆ, ਉਹਨੀ ਪੈਸਿਆਂ ਦਾ ਬਹੁਤ ਸਹਿਯੋਗ ਦਿੱਤਾ।
ਠੀਕ ਹੈ ਜੀ।
ਹਨਾ, ਲੱਖਾਂ ਦੇ ਵਿੱਚ ਪੈਸੇ ਦੇ ਉਹਨੀ ਭੇਜੇ ਆ, ਤੇ ਜਿਹੜਾ ਇਹ ਚੱਲਿਆ ਆ, ਹਜੇ ਰਹਿੰਦਾ ਆ ਜਿਹੜਾ ਅਧੂਰਾ ਕੰਮ, ਉਹ ਵੀ ਕਰਨਾ ਆ। ਬਾਕੀ ਆ ਲੰਬੜਦਾਰ ਜੀ ਆ,
ਦੇਖੋ ਜੀ, ਲੰਬੜਦਾਰ ਜੀ ਦਾ ਸਾਡੇ ਪਿੰਡ ਨੂੰ ਬਹੁਤ ਸਹਿਯੋਗ ਆ, ਕਿਸੇ ਨਾਲ ਵਿਤਕਰਾ ਨਹੀਂ ਕਰਦੇ। ਕੋਈ ਆ ਜਾਵੇ, ਇਹਨਾਂ ਦਾ ਕੰਮ ਹੈ ਜਾਣਾ ਨਾਲ।
ਜੀ।
ਕਦੀ ਕਿਸੇ ਨੂੰ ਨਾਂਹ ਨਹੀਂ ਕੀਤੀ ਇਹਨਾਂ ਨੇ। ਤੇ ਸਫਾਈ ਵਾਲੇ ਮਸਲੇ ਸੱਦ ਲਓ, ਚਾਹੇ ਲੜਾਈ ਵਾਲੇ ਸੱਦ ਲਓ, ਚਾਹੇ ਕਿਸੇ ਦੀ ਜ਼ਮਾਨਤਾਂ ਕਰਾਉਣੀ ਤੇ ਚਾਹੇ ਪੇਪਰ ਭਰਨੇ, ਕਦੀ ਮੈਂ ਇਹਨਾਂ ਦੇ ਮੂੰਹ 'ਚ ਨਾਂਹ ਨਹੀਂ ਸੁਣੀ ਲੰਬੜਦਾਰ ਜੀ ਦੇ।
ਆਪਣੀ ਡਿਊਟੀ ਨਿਭਾਉਂਦੇ।
ਤੇ ਲੰਬੜਦਾਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੱਸੋ ਜੀ, ਕੋ ਪਿੰਡ ਨੂੰ ਆਪਾਂ ਕਿਸ ਤਰੀਕੇ ਨਾਲ ਸਾਫ਼ ਸੁਥਰਾ ਤੇ ਵਧੀਆ ਬਣਾ ਸਕਦੇ ਹਾਂ?
ਦੇਖੋ ਜੀ, ਅਸੀਂ ਲਖਵਿੰਦਰ ਸਿੰਘ ਵੀਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਇਹਨੇ ਇੱਥੇ ਤਾਈਂ NRI ਵੀਰਾਂ ਨੇ ਆਪਣਾ ਗਰੁੱਪ ਬਣਾ ਕੇ ਇੱਥੇ ਦਾ ਬੀੜਾ ਜਿਹੜਾ ਚੁੱਕਿਆ ਆ। ਜਿਹੜੇ ਕੰਮ ਇਹਨੇ ਕੀਤੇ ਆ, ਬਹੁਤ ਸੋਹਣੇ ਕੀਤੇ ਆ। ਦਰਖਤ ਲਾਏ ਆ, ਦਰਖਤਾਂ ਦੇ ਨਾਲ ਹਰਿਆਲੀ ਹਰਿਆਲੀ ਰਹੂਗੀ, ਥੋੜ੍ਹਾ ਮੌਸਮ ਠੀਕ ਰਹੂਗਾ, ਆਕਸੀਜਨ ਛੱਡਣਗੇ, ਬਿਮਾਰੀ ਘੱਟ ਆਊਗੀ। ਬਾਕੀ ਰਹੀ ਲਾਈਟਾਂ ਦੀ ਗੱਲ, ਜਿੱਥੇ ਹਨੇਰਾ ਸੀਗਾ, ਇਹ ਅਮਰੀਕ ਸਿੰਘ ਦਾ, ਲਖਵਿੰਦਰ ਸਿੰਘ ਦਾ, ਬਾਕੀ ਹੋਰ ਵੀਰ ਜਿਹੜੇ ਇਹਨਾਂ ਦਾ
ਆਪਣੇ ਉਹ ਰਾਜੇ, ਆਪਣੇ ਬਲਰਾਜ ਸਿੰਘ ਮੈਂਬਰ ਪੰਚਾਇਤ ਸੀ ਸਾਬਕਾ, ਉਹਨੂੰ ਬੜਾ ਸ਼ੌਂਕ ਆ, ਉਹ ਵੀ ਤਤਪਰ ਰਹਿੰਦੇ ਵੀ ਅਸੀਂ ਪਿੰਡ ਨੂੰ ਕੋਈ ਨਾ ਭੇਜੀ ਜਾਈਏ।
ਦੇਖੋ ਜੀ, ਜਿੱਦਾਂ ਵੀ ਇਹ ਸੁਨੇਹਾ ਦਿੰਦੇ ਆ, ਜਿਹੜਾ ਇਹਨਾਂ ਦਾ ਗਰੁੱਪ ਆ, ਕੋਈ ਨਾ ਕੋਈ ਚੂਨ ਪੂਨ ਪਾ ਕੇ ਆਪਣਾ ਵਚਨ ਨਿਭਾਉਂਦਾ ਆ। ਬਾਕੀ ਵੀਰਾਂ ਨੂੰ ਵੀ ਇਹੀ ਬੇਨਤੀ ਆ ਵੀ ਇਹ ਗਰੁੱਪ ਦੇ ਨਾਲ ਰਲ ਕੇ ਚੱਲਣ। ਅਸੀਂ ਵੀ ਮਾਣ ਰੱਖਦੇ ਇਹਨਾਂ ਤੇ, ਬਾਕੀ ਅਸੀਂ ਵੀ ਇਹਨਾਂ ਦੇ ਨਾਲ, ਇਹਨਾਂ ਦੇ ਮੋਢੇ ਨਾਲ ਮੋਢਾ, ਤਨ ਮਨ ਨਾਲ ਤਨ ਧਨ ਵੀ, ਉਹ ਵੀ ਇਹਨਾਂ ਦੇ ਸਹਿਯੋਗ ਦੇ, ਅਸੀਂ ਵੀ ਸਹਿਯੋਗ ਦੇਵਾਂਗੇ। ਤੇ ਨਾਲ ਅਸੀਂ ਇਹਨਾਂ ਤੇ ਜੇ ਕੋਈ ਰੁਕਾਵਟ ਵੀ ਪੈਂਦੀ ਆ, ਉਹਨੂੰ ਵੀ ਰੋਕਾਂਗੇ ਵੀ ਇਹ ਕੰਮ ਆ ਜਿਹੜਾ ਭਲੇ ਦਾ ਕੰਮ ਆ, ਪਿੰਡ 'ਚ ਸਫਾਈ ਜ਼ਰੂਰੀ ਆ। ਬਾਕੀ ਸਾਰੇ ਬੰਦੇ ਵੀ ਇਹ ਕੰਮ ਕਰ ਨਹੀਂ ਸਕਦੇ, ਕੁਛ ਪਰਸੈਂਟ ਲੋਕ ਹੁੰਦੇ ਆ ਜਿਹੜੇ ਇਹ ਕੰਮ ਨੂੰ ਕਰਨਾ ਚਾਹੁੰਦੇ ਆ। ਧੰਨਵਾਦ ਜੀ।
ਬਾਕੀ ਹੁਣ ਸਾਡੇ ਨਾਲ ਬੈਠੇ ਆ ਜੀ ਸਾਡੇ ਪਿੰਡ ਦੇ ਮੈਂਬਰ ਪੰਚਾਇਤ ਸ੍ਰੀ ਰਾਜੀਵ ਜੋਸ਼ੀ ਜੀ, ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਇਹ ਵੀ ਹਰ ਵੇਲੇ ਚਾਹੇ ਕੋਈ ਵੀ ਕੰਮ ਇਹਨਾਂ ਨੂੰ ਸੱਦ ਲਓ, ਹਰ ਵੇਲੇ ਇਹ ਵੀ ਤਤਪਰ ਰਹਿੰਦੇ ਵੀ ਪਿੰਡ ਦੇ ਕੁਛ ਨਾ ਕੁਛ ਹੋਣਾ ਚਾਹੀਦਾ। ਸਤਿ ਸ਼੍ਰੀ ਅਕਾਲ ਰਾਜੀਵ ਜੋਸ਼ੀ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ।
ਅਜੀ ਤੁਸੀਂ ਇਸ ਵੇਲੇ ਪਿੰਡ ਦੇ ਮੌਜੂਦਾ ਪੰਚਾਇਤ ਮੈਂਬਰ ਹੋ ਜੀ। ਜਿਸ ਤਰ੍ਹਾਂ ਤੁਹਾਡੇ ਨਾਲ NRI ਵੀਰ ਸਹਿਯੋਗ ਕਰ ਰਹੇ ਆ ਵੀ ਪਿੰਡ ਨੂੰ ਆਪਾਂ ਸਾਫ਼ ਸੁਥਰਾ ਰੱਖਣਾ, ਬਈ ਬਾਹਰੋਂ ਆ ਕੇ ਲੋਕ ਦੇਖਣ ਵੀ ਸੁੰਨੜ ਕਲਾਂ ਪਿੰਡ ਬਹੁਤ ਸਾਫ਼ ਸੁਥਰਾ ਆ, ਗਲੀਆਂ ਨਾਲੀਆਂ ਛੱਪੜ ਦੀ ਬੜੀ ਸਫਾਈ ਆ। ਥੋੜ੍ਹਾ ਜਿਹਾ ਜਿਹੜੀ ਆਪਣੇ ਪਿੰਡ ਦੇ ਵਿੱਚ ਸਮੱਸਿਆ ਆ, ਉਹਦੇ ਬਾਰੇ ਦੱਸੋ ਜੀ, ਤੁਸੀਂ ਕੀ ਕਰ ਰਹੇ ਆ ਬਈ ਪਿੰਡ ਨੂੰ ਸਾਫ਼ ਸੁਥਰਾ ਰੱਖਣ ਲਈ?
ਅਸੀਂ ਐਤਕੀਂ ਛੱਪੜ ਦਾ ਮਤਾ ਪਾਇਆ ਜੀ ਵੀ ਉਹਨੂੰ ਆਪਾਂ ਸਫਾਈ ਉਹਦੀ ਕਰਾਈ ਜਾਵੇ ਤੇ ਇੱਕ ਥਾਪਰ ਪਲਾਨ ਦੇ ਥਰੂ ਵੀ ਕਹਿੰਦੇ ਸੀ, ਮਤਲਬ ਇਹਨੂੰ ਖੂਹ ਬਣਾ ਕੇ ਨਾ।
ਯਾਨੀ ਕਿ ਮੇਨ ਸਮੱਸਿਆ ਆਪਾਂ ਨੂੰ ਪਿੰਡ ਛੱਪੜ ਦੀ ਆ।
ਛੱਪੜ ਦੀ, ਹਾਂਜੀ, ਹਾਂਜੀ।
ਖੋਲ੍ਹਿਆ ਵੀ ਬਣਾਓ ਜੀ, ਅਸੀਂ ਨਾਲ ਆ।
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ, ਬਾਕੀ ਆ ਤੁਸੀਂ ਮੈਂ ਦੇਖਿਆ ਤੁਸੀਂ ਬੂਟੇ ਲਾਉਣ ਲਈ, ਲਾਈਟਾਂ ਲਾਉਣ ਲਈ ਤੁਸੀਂ ਵੀ ਨਾਲ ਬੜਾ ਸਹਿਯੋਗ ਕਰਦੇ ਆ।
ਹਾਂਜੀ, ਹਾਂਜੀ। ਇਹ ਦੇਖੋ ਜੀ, ਸਾਡੇ NRI ਭਰਾ ਆ, ਸਾਡੇ ਨਾਲ ਪੜ੍ਹੇ ਲਿਖੇ ਆ, ਹੋਰ ਇਹਨਾਂ ਦੇ ਨਾਲ 20-25 ਬੰਦੇ ਹੈਗੇ ਆ, ਜਿਨ੍ਹੀਂ ਆਪਾਂ ਨੂੰ ਮਤਲਬ ਡੋਨੇਸ਼ਨ ਕਰਕੇ ਤੇ ਪੈਸੇ ਇਕੱਠੇ ਕਰਕੇ ਭੇਜੇ। ਉਹਦੇ ਨਾਲ ਅਸੀਂ ਲਾਈਟਾਂ ਲਵਾਈਆਂ, ਬੂਟੇ ਲਾਏ ਆ, ਹੋਰ ਵੀ ਬੂਟੇ ਲਾਵਾਂਗੇ ਆਪਾਂ, ਲਾਈਟਾਂ ਵੀ ਲਾਵਾਂਗੇ। ਹੁਣ ਜਿੰਨਾ ਟਾਰਗੇਟ ਸੀ ਆਪਾਂ ਉਹ ਕਰ ਲਿਆ ਆਪਾਂ। ਬਾਕੀ ਜਿਹੜਾ ਨਵਾਂ ਆ ਉਹ ਆਪਾਂ ਜਿੱਦਾਂ ਵੀ ਹੌਲੀ ਹੌਲੀ ਬੰਦੇ ਆਉਣਗੇ ਤੇ ਹੋਰ ਆਪਾਂ ਡੋਨੇਸ਼ਨ ਕਰਾਂਗੇ, ਹੈਲਪ ਕਰਨਗੇ ਆਪਣੀ, ਤੇ ਆਪਾਂ ਵੱਧ ਤੋਂ ਵੱਧ ਜਿਹੜੀ ਹੋਰ ਵੀ ਕੰਮ ਹੈਗੇ ਆ ਉਹ ਵੀ ਕਰਾਂਗੇ ਜੀ।
ਅੱਜ ਸਵੇਰੇ ਮੈਂ ਤੁਹਾਨੂੰ ਦੇਖਿਆ ਸੀਗਾ, ਆਪਣੇ ਸੁਰਿੰਦਰ ਭਾਜੀ ਲੱਖੋ ਜੀ ਤੇ ਤੁਸੀਂ ਤੇ ਇੱਕ ਮੁੰਡਾ ਆਪਣੇ ਤਰਨ ਹੀ ਆ।
ਹਾਂਜੀ, ਹਾਂਜੀ।
ਤਿੰਨੇ ਜਾਣੇ ਤੁਸੀਂ ਬੂਟਿਆਂ ਨੂੰ ਪਾਣੀ ਪਾ ਰਹੇ ਸੀਗੇ।
ਹਾਂਜੀ, ਹਾਂਜੀ।
ਮੇਰੇ ਹਿਸਾਬ ਨਾਲ ਵੀ ਬੂਟੇ ਲਾਉਣੇ ਸੌਖੇ ਆ, ਉਹਨਾਂ ਨੂੰ ਪਾਲਣਾ ਬਹੁਤ ਔਖਾ।
ਪਾਲਣਾ ਬਿਲਕੁਲ ਸਹੀ ਗੱਲ ਹੈ ਜੀ।
ਤੁਸੀਂ ਇੱਕ ਵੱਖਰੀ ਮਿਸਾਲ ਸੀਗੀ, ਸਵੇਰੇ ਮੈਂ ਦੇਖਿਆ ਤੁਸੀਂ ਬੂਟਿਆਂ ਨੂੰ ਪਾਣੀ ਪਾ ਰਹੇ, ਮੇਰੇ ਨਾਲ ਸਾਲ ਹੋ ਗਿਆ ਨਾ ਬੂਟਾ ਲਾਇਆਂ ਨੂੰ।
ਹਾਂਜੀ, ਹਾਂਜੀ।
ਤੁਸੀਂ ਸ਼ੌਂਕ ਆ ਮਨ ਦੇ ਵਿੱਚ ਵੀ ਬੂਟੇ ਸਾਡੇ ਪਲ ਜਾਣ।
ਹਾਂਜੀ।
ਜਿਹੜੇ ਤੁਸੀਂ ਲੱਗੇ ਸੀ, ਲਾ ਰਹੇ ਸੀਗੇ, ਮੈਂ ਕਿਹਾ ਚਲੋ।
ਹਾਂਜੀ, ਹਾਂਜੀ। ਜਿੱਦਾਂ ਖਜੂਰ ਦੇ ਦਰਖਤ ਹੈ ਜੀ, ਉਹ ਜਿਹੜੇ ਪੱਤੇ ਸੁੱਕ ਜਾਂਦੇ ਨਾਲੋਂ ਮਤਲਬ ਅਲੱਗ ਹੋ ਕੇ, ਉਹਦੀ ਕਟਾਈ ਵੀ ਬਹੁਤ ਜ਼ਰੂਰੀ ਹੈ। ਅਸੀਂ ਪੁੱਛਿਆ ਸੀ ਨਰਸਰੀ ਵਾਲਿਆਂ ਨੂੰ ਵੀ ਤੁਸੀਂ ਇਹ ਕਿਸੇ ਮਸ਼ੀਨ ਦੇ ਨਾਲ ਜਾਂ ਕਿ ਮਤਲਬ ਤਿੱਖੀ ਚੀਜ਼ ਦੇ ਨਾਲ ਕੱਟ ਦਿਓ। ਅਸੀਂ ਉਹ ਕੱਲ੍ਹ ਕੱਟਿਆ ਵੀ ਸੀਗਾ ਤੇ ਅੱਜ ਪਾਣੀ ਪਾਇਆ ਤੇ ਨਾਲ ਆਪਾਂ ਦਵਾ ਪਾਈ ਆ ਤੇ ਨਾਲ ਕਲੀ ਪਾਈ ਵੀ ਇਹ ਸੇਕ ਨਾ ਲੱਗ ਸਕੇ ਤਾਂ ਬੂਟੇ ਵਧੀਆ ਬਣ ਜਾਣ ਆਪਣੇ।
ਚਲੋ, ਇੰਨਾ ਕੁਝ ਕਹਿੰਦੇ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਟਾਈਮ ਦਿੱਤਾ। ਤੇ ਬਾਕੀ ਅਸੀਂ NRI ਵੀਰਾਂ ਨੂੰ ਬੇਨਤੀ ਕਰਦੇ ਹਾਂ ਭਈ ਗ੍ਰੀਨ ਐਂਡ ਕਲੀਨ ਸੰਸਥਾ ਸਾਡੇ ਸੁਰਿੰਦਰ ਭਾਜੀ ਲੱਖੋ ਹੋਣੀ, ਬਲਰਾਜ ਸਿੰਘ ਰਾਜਾ ਮੈਂਬਰ ਪੰਚਾਇਤ ਆਪਣੇ ਉੱਥੇ ਇੰਗਲੈਂਡ ਵਿੱਚ ਆ ਵੀ, ਤੇ ਅਮਰੀਕ ਸਿੰਘ ਮੀਕਾ ਜੀ, ਹੋਰ ਵੀ ਜਿੰਨੇ ਆਪਣੇ ਪਿੰਡ ਦੇ ਆ, ਆਪਾਂ ਨਾਂ ਸਾਰਿਆਂ ਦੇ ਨਹੀਂ ਲੈ ਸਕਦੇ। ਵੱਧ ਤੋਂ ਵੱਧ ਤੁਸੀਂ ਇਸ ਸੰਸਥਾ ਦਾ ਸਹਿਯੋਗ ਕਰੋ ਤਾਂ ਕਿ ਪਿੰਡ ਨੂੰ ਸਾਫ਼ ਸੁਥਰਾ ਤੇ ਵਧੀਆ ਬਣਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।